ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੰਜਾਬ ਦੇ ਪ੍ਰਸਿੱਧ ਭਜਨ ਗਾਇਕ ਮਾਸਟਰ ਰਾਜਨ ਵੱਲੋਂ ਖਾਟੂ ਸ਼ਾਮ ਮਿਲੇ ਭਜਨ ਗਾਇਆ ਗਿਆ, ਜੋ ਸੋਸ਼ਲ ਮੀਡੀਆ ਤੇ ਧੂਮ ਮਚਾ ਰਿਹਾ ਹੈ। ਲੋਕ ਇਸ ਭਜਨ ਨੂੰ ਸੁਣ ਕੇ ਆਨੰਦਿਤ ਹਨ। ਇਸ ਸੰਬੰਧ ਵਿੱਚ ਭਜਨ ਦੇ ਗਾਇਕ ਮਾਸਟਰ ਰਾਜਨ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਦੇ ਗ੍ਰਹਿ ਵਿਖੇ ਪਹੁੰਚੇ ਅਤੇ ਭਜਨ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਨੇ ਮਾਸਟਰ ਰਾਜਨ ਵੱਲੋਂ ਗਾਏ ਗਏ ਭਜਨ ਦੀ ਸਰਾਹਨਾ ਕਰਦਿਆਂ ਕਿਹਾ ਅਤੇ ਉਹਨਾਂ ਨੂੰ ਵਧਾਈ ਦਿੱਤੀ। ਇਸ ਮੌਕੇ ਸੀਐਮ ਭਾਰਦਵਾਜ, ਪੰਨਾ ਲਾਲ ਧਮਾਕਾ, ਰਾਕੇਸ਼ ਕੁਮਾਰ, ਬੌਬੀ ਚੌਹਾਨ, ਸਤੀਸ਼ ਸ਼ਰਮਾ ਵੀ ਮੌਜੂਦ ਸਨ। ਜੇਕਰ ਤੁਸੀਂ ਵੀ ਕਿਸੇ ਧਾਰਮਿਕ ਪ੍ਰੋਗਰਾਮ ਲਈ ਮਾਸਟਰ ਰਾਜਨ ਨੂੰ ਸੇਵਾ ਦਾ ਮੌਕਾ ਦੇਣਾ ਚਾਹੁੰਦੇ ਹੋ ਤਾਂ ਮੋਬਾਈਲ ਨੰਬਰ 9392560001 ਤੇ ਸੰਪਰਕ ਕਰ ਸਕਦੇ ਹੋ।
जब से तेरे दर आया हूँ, मेरे बिगड़े काज संवरते गए। बिन मांगे मुझे मिलता गया, तुम खाली झोली भरते गए। तेरे दर के आगे झुकने से, तेरे दर के आगे झुकने से मुझे हर जगह सम्मान मिले। मेरी किस्मत खुल गई उस दिन से, जिस दिन से खाटू श्याम मिले।
मेरी किस्मत खुल गई उस दिन से, जिस दिन से खाटू श्याम मिले।
ओ मेरी किस्मत खुल गई उस दिन से, जिस दिन से खाटू श्याम मिले।
ਖਾਟੂ ਸ਼ਾਮ ਮਿਲੇ। ਬਈ ਰਾਜਨ ਜੀ ਨੇ ਇਹ ਬਹੁਤ ਪਿਆਰੀ ਕੈਸਟ ਕੱਢੀ ਹੈ ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਹੈ ਔਰ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਆਓ, ਖਾਟੂ ਜੀ ਮਹਾਰਾਜ ਦੇ ਸਾਕਸ਼ਾਤ ਦਰਸ਼ਨ ਕਰਨਾ ਚਾਹੁੰਦੇ ਹੋ, ਸਾਕਸ਼ਾਤ ਉਸ ਨੂੰ ਆਪਣੇ ਮਨ ਤੇ ਆਪਣੇ ਸੀਨੇ ਹਿਰਦੇ 'ਚ ਵਸਾਉਣਾ ਚਾਹੁੰਦੇ ਹੋ, ਤੇ ਖਾਟੂ ਜੀ ਮਹਾਰਾਜ ਦੇ ਨਾਂ ਦੇ ਉੱਪਰ ਜਿਹੜੀ ਕੈਸਟ ਹੈ, ਇਸ ਨੂੰ ਸੁਣੋ ਔਰ ਰਾਜਨ ਜੀ ਨੂੰ ਮੁਬਾਰਕਬਾਦ ਦਿਓ।
ਮੈਂ ਮਾਸਟਰ ਰਾਜਨ ਡਿਵੋਸ਼ਨਲ ਸਿੰਗਰ ਹਾਂ। ਮੇਰੇ ਆ ਇੱਕ ਭਜਨ ਆਇਆ ਹੈ ਖਾਟੂ ਸ਼ਾਮ ਮਿਲੇ, ਜੋ ਕਿ ਮੇਰੇ ਆਪਣੇ ਚੈਨਲ ਤੋਂ ਆਇਆ ਹੈ, ਮਾਸਟਰ ਰਾਜਨ ਮਿਊਜ਼ਿਕ ਤੋਂ। ਇਹ 1 ਤਰੀਕ ਦਾ ਰਿਲੀਜ਼ ਹੋ ਚੁੱਕਾ ਆ। ਅਸੀਂ ਅੱਜ ਡਾਕਟਰ ਸਾਹਿਬ ਜੀ ਕੋ, ਡਾਕਟਰ ਰਾਜਕੁਮਾਰ ਵੇਰਕਾ ਜੀ ਕੋ ਆਏ ਸੀ, ਉਹਨਾਂ ਕੋ ਪੋਸਟਰ ਰਿਲੀਜ਼ ਕਰਾਇਆ ਹੈ। ਤੇ ਮੈਂ ਸਭ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਰਿਕੁਐਸਟ ਕਰਦਾ ਹਾਂ ਕਿ ਤੁਸੀਂ ਇਸ ਭਜਨ ਨੂੰ ਸੁਣੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਸਾਰੇ ਸੋਸ਼ਲ ਸਾਈਟ ਤੇ ਪੈ ਚੁੱਕਾ ਆ। ਤੇ ਨਾਲ ਦੇ ਨਾਲ ਇੱਕ ਬੇਨਤੀ ਕਰਦਾ ਵੀ ਕਿਸੇ ਵੀ ਡਿਵੋਸ਼ਨਲ ਫੰਕਸ਼ਨ ਵਾਸਤੇ, ਬੁਕਿੰਗ ਵਾਸਤੇ ਸਾਡੇ ਨਾਲ ਸੰਪਰਕ ਕਰੋ। ਮਾਸਟਰ ਰਾਜਨ ਮਿਊਜ਼ਿਕ, ਮਾਸਟਰ ਰਾਜਨ ਫੇਸਬੁੱਕ, ਮਾਸਟਰ ਰਾਜਨ ਇੰਸਟਾਗ੍ਰਾਮ, ਹਰ ਜਗ੍ਹਾ ਅਸੀਂ ਅਵੇਲੇਬਲ ਹਾਂ। ਜੈ ਸ਼੍ਰੀ ਸ਼ਾਮ, ਜੈ ਮਾਤਾ ਦੀ, ਜੈ ਸ਼੍ਰੀ ਸ਼ਾਮ।